ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel themommylife। ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਇਹੀ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ। ਚਲਿਏ ਫਿਰ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਐਂਡ ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ, ਪਲੀਜ਼ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਫੈਮਿਲੀਜ਼ ਐਂਡ ਫਰੈਂਡਸ ਦੇ ਨਾਲ। ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜਿੱਥੇ ਮੈਂ ਆਪਣੇ ਲਾਸਟ ਵਾਲੇ ਵਲੌਗ ਦੀ ਐਂਡਿੰਗ ਕੀਤੀ ਸੀ ਨਾ, ਬਸ ਉੱਥੋਂ ਹੀ ਇਹ ਵਾਲਾ ਵਲੌਗ ਆ ਮੈਂ ਸਟਾਰਟ ਕਰ ਰਹੀ ਹਾਂ। ਔਰ ਨਾ ਲਾਸਟ ਵਾਲਾ ਵਲੌਗ ਮੈਂ ਤੁਹਾਡੇ ਨਾਲ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੀ ਰੂਟੀਨ ਸ਼ੇਅਰ ਕੀਤੀ ਸੀਗੀ। ਹੁਣ ਜਿਹੜਾ ਇਹ ਵਾਲਾ ਵਲੌਗ ਆ, ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੀ ਰੂਟੀਨ ਇਸ ਵਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹ ਵਾਲਾ ਜਿਹੜਾ ਵਲੌਗ ਆ ਨਾ, ਇਹ ਮੈਂ ਪਰਸੋਂ ਹੀ ਸ਼ੂਟ ਕਰਕੇ ਰੱਖ ਲਿਆ ਸੀਗਾ। ਬਸ ਕੱਲ੍ਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ ਕਿਉਂਕਿ ਕੱਲ੍ਹ ਨਾ ਵੀਡੀਓ ਦਾ ਕਾਫੀ ਸਾਰਾ ਕੰਮ ਆ ਜਿਹੜਾ ਪੈਂਡਿੰਗ ਪਿਆ ਹੋਇਆ ਸੀਗਾ, ਮੇਰੇ ਤੋਂ ਹੋਇਆ ਹੀ ਨਹੀਂ ਹੈਗਾ। ਮੈਂ ਘਰ ਦੇ ਕੰਮ ਦੇ ਵਿੱਚ ਹੋਰ ਬਿਜ਼ੀ ਹੋ ਗਈ ਸੀ। ਕੱਲ੍ਹ ਨਾ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਸੀਗਾ ਔਰ ਨਾ ਕੱਲ੍ਹ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀਗੀ, ਸੋ ਇਸ ਕਰਕੇ ਨਾ ਘਰ ਦੇ ਕੰਮ ਥੋੜ੍ਹੇ ਜਿਹੇ ਮੈਸਅਪ ਹੋਏ ਪਏ ਸੀਗੇ, ਤਾਂ ਕਰਕੇ ਵਲੌਗ ਨਹੀਂ ਸ਼ੇਅਰ ਕਰ ਪਾਈ। ਔਰ ਨਾ ਕਾਫੀ ਸਾਰੇ ਲੋਕਾਂ ਨੂੰ ਤਾਂ ਹੁਣ ਇਹ ਚੀਜ਼ ਪਤਾ ਲੱਗ ਗਈ ਹੋਣੀ ਕਿ ਮੈਂ ਡੇਲੀ ਵਲੌਗ ਨਹੀਂ ਸ਼ੇਅਰ ਕਰਦੀ, ਇੱਕ ਦਿਨ ਛੱਡ ਕੇ ਹੀ ਮੈਂ ਵਲੌਗ ਆ ਸ਼ੇਅਰ ਕਰਦੀ ਹੁੰਦੀ ਹਾਂ। ਡੇਲੀ ਵਲੌਗ ਪਾਉਣ ਦੇ ਨਾਲ ਨਾ ਥੋੜ੍ਹਾ ਜਿਹਾ ਆਪਾਂ ਨੂੰ ਸਟ੍ਰੈਸ ਹੋ ਜਾਂਦਾ, ਆਪਣੇ ਦਿਮਾਗ 'ਤੇ ਨਾ ਬਰਡਨ ਹੁੰਦਾ ਆ ਕਿ ਆਪਾਂ ਡੇਲੀ ਵਲੌਗ ਪਾਉਣਾ ਆ, ਕਿਉਂਕਿ ਪਤਾ ਕੀ ਗੱਲ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਂ ਫਿਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੀ ਰੂਟੀਨ ਆਪਾਂ ਪਹਿਲਾਂ ਸ਼ੂਟ ਕਰਦੇ ਹਾਂ, ਉਸ ਤੋਂ ਬਾਅਦ ਫਿਰ ਪੂਰਾ ਵੀਡੀਓ ਦਾ ਪ੍ਰੋਸੈਸ ਹੁੰਦਾ ਹੈ, ਢਾਈ ਤਿੰਨ ਘੰਟੇ ਆਰਾਮ ਦੇ ਨਾਲ ਲੱਗ ਜਾਂਦੇ ਆ। ਔਰ ਪਤਾ ਕੀ ਗੱਲ ਆ, ਫਿਰ ਇੱਕ ਦਿਨ ਦੇ ਵਿੱਚ ਦੋਨੇ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਕਈ ਵਾਰ ਤਾਂ ਮੈਂ ਬਹੁਤ ਆਸਾਨੀ ਨਾਲ ਕਰ ਲੈਂਦੀ, ਪਰ ਕਈ ਵਾਰ ਨਹੀਂ ਹੁੰਦੀਆਂ ਹੈਗੀਆਂ, ਬੱਚੇ ਨਾਲ ਕਈ ਵਾਰ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਆ। ਸੋ ਮੈਂ ਨਾ ਇਸ ਕਰਕੇ ਇੱਕ ਦਿਨ ਦਾ ਗੈਪ ਪਾ ਦਿੰਦੀ ਹਾਂ ਔਰ ਇੱਕ ਦਿਨ ਗੈਪ ਪਾਉਣ ਦੇ ਨਾਲ ਨਾ ਮੈਨੂੰ ਵੀ ਥੋੜ੍ਹੀ ਜਿਹੀ ਰੈਸਟ ਮਿਲ ਜਾਂਦੀ ਹੈ, ਬਾਡੀ ਨੂੰ ਵੀ ਮਿਲ ਜਾਂਦੀ ਹੈ, ਮਾਇੰਡ ਨੂੰ ਵੀ ਮਿਲ ਜਾਂਦੀ ਆ। ਜਿਸ ਤਰੀਕੇ ਨਾਲ ਬਾਡੀ ਨੂੰ ਰੈਸਟ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਇਸ ਤਰੀਕੇ ਨਾਲ ਆਪਣੇ ਦਿਮਾਗ ਨੂੰ ਵੀ ਓਨੀ ਜ਼ਿਆਦਾ ਜ਼ਰੂਰਤ ਹੁੰਦੀ ਆ ਰੈਸਟ ਦੀ, ਕਿਉਂਕਿ ਪਤਾ ਕੀ ਗੱਲ ਆ, ਹਮੇਸ਼ਾ ਦਿਮਾਗ ਸੇਮ ਚੀਜ਼ਾਂ ਵਾਸਤੇ ਕੰਮ ਆਪਣਾ ਨਹੀਂ ਕਰਦਾ। ਅਗਰ ਮੈਂ ਆਪਣੀ ਗੱਲ ਕਰਾਂ ਕਿ ਮੈਂ ਡੇਲੀ ਵਲੌਗ ਪਾਉਂਦੀ ਹਾਂ, ਮੇਰਾ ਦਿਮਾਗ ਹਮੇਸ਼ਾ ਉਸੇ ਤਰੀਕੇ ਨਾਲ ਕੰਮ ਕਰੇ, ਸੋ ਸੇਮ ਕੰਮ ਨਹੀਂ ਕਰਦਾ। ਜਿਸ ਤਰੀਕੇ ਨਾਲ ਹਰ ਇੱਕ ਦਿਨ ਵੱਖਰਾ ਹੁੰਦਾ, ਹਰ ਇੱਕ ਦਿਨ ਬਿਲਕੁਲ ਡਿਫਰੈਂਟ ਨਿਕਲਦਾ ਆ, ਸੋ ਇਸ ਤਰੀਕੇ ਨਾਲ ਬਾਡੀ ਵੀ ਸੇਮ ਕੰਮ ਨਹੀਂ ਕਰਦੀ ਹਰ ਇੱਕ ਦਿਨ। ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਗੈਪ ਪਾ ਦਿੰਦੀ ਹਾਂ, ਮੈਨੂੰ ਥੋੜ੍ਹੀ ਜਿਹੀ ਰੈਸਟ ਮਿਲ ਜਾਂਦੀ ਆ। ਔਰ ਪਤਾ ਕੀ ਗੱਲ ਆ, ਵਲੌਗ ਸ਼ੇਅਰ ਕਰਨ ਵਾਸਤੇ ਵੀ ਆਪਣੇ ਮਾਇੰਡ ਨੂੰ ਵੀ ਪ੍ਰਿਪੇਅਰ ਕਰਨਾ ਪੈਂਦਾ ਆ। ਸੋ ਇੱਕ ਦਿਨ ਦਾ ਗੈਪ ਪਾਉਣ ਦੇ ਨਾਲ ਆਪਣਾ ਮਾਇੰਡ ਵੀ ਹੈ ਜਿਹੜਾ ਮੈਂ ਪ੍ਰਿਪੇਅਰ ਕਰ ਲੈਂਦੀ ਹਾਂ ਕਿ ਕਿਸ ਤਰੀਕੇ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨਾ ਆ। ਵਲੌਗ ਨਾ ਪੂਰਾ ਆਪਾਂ ਨੂੰ ਰੈਡੀ ਕਰਨਾ ਪੈਂਦਾ, ਇੱਦਾਂ ਨਹੀਂ ਆ ਕਿ ਵਲੌਗ ਸ਼ੂਟ ਕਰਕੇ ਆਪਾਂ ਕੁਛ ਵੀ ਸ਼ੇਅਰ ਕਰ ਦਿੱਤਾ ਜਾਂ ਫਿਰ ਆਪਾਂ ਕੁਛ ਵੀ ਬੋਲ ਦਿੱਤਾ।
ਵਲੌਗ ਸ਼ੂਟ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਰੂਮ ਦੇ ਵਿੱਚ ਖਲਾਰਾ ਤਾਂ ਦੇਖ ਹੀ ਲਿਆ ਹੋਣਾ। ਅੱਜ ਨਾ ਮੈਂ ਗੁਰਸ਼ੀਨ ਦੇ ਬਹੁਤ ਸਾਰੇ ਟਵਾਏ ਆ ਜਿਹੜੇ ਸਾਂਭ ਕੇ ਰੱਖ ਦਿੱਤੇ ਆ, ਯਾਨੀ ਕਿ ਸਾਂਭ ਕੇ ਇੱਦਾਂ ਨਹੀਂ ਹੈ ਕਿ ਹਮੇਸ਼ਾ ਵਾਸਤੇ ਸਾਂਭ ਕੇ ਰੱਖ ਦਿੱਤੇ ਆ। ਪਹਿਲਾਂ ਉਹਦੇ ਸਾਰੇ ਟਵਾਏ ਨਾ ਮੈਂ ਲਿਫਾਫੇ ਦੇ ਵਿੱਚ ਪਾ ਕੇ ਰੱਖੇ ਹੋਏ ਸੀ, ਲਿਫਾਫਾ ਉਹਦਾ ਫਟ ਗਿਆ ਕਿਉਂਕਿ ਟਵਾਏ ਇੱਕ ਹੀ ਲਿਫਾਫੇ ਦੇ ਵਿੱਚ ਛੋਟੇ ਬੜੇ ਸਾਰੇ ਉਹ ਪਾ ਦਿੰਦੀ ਸੀਗੀ। ਅੱਜ ਨਾ ਮੈਂ ਕਰਟਨ ਵਾਲੇ ਡੱਬੇ ਦੇ ਵਿੱਚ ਸ਼ਿਫਟ ਕਰ ਦਿੱਤੇ ਸਾਰੇ ਟਵਾਏ, ਛੋਟੇ ਔਰ ਬੜੇ, ਔਰ ਡੱਬਾ ਕਾਫੀ ਬੜਾ ਸੀਗਾ, ਮੈਂ ਕਾਫੀ ਲੌਂਗ ਟਾਈਮ ਤੋਂ ਇਹਨੂੰ ਸਾਂਭ ਕੇ ਰੱਖਿਆ ਹੋਇਆ ਸੀਗਾ। ਮੈਂ ਨਾ ਇਸੇ ਕਰਕੇ ਰੱਖਿਆ ਹੋਇਆ ਸੀ ਸਾਂਭ ਕੇ ਕਿ ਗੁਰਸ਼ੀਨ ਦੇ ਟਵਾਏ ਦੇ ਵਿੱਚ ਮੈਂ ਪਾਉਂਗੀ। ਔਰ ਪਤਾ ਕੀ ਗੱਲ ਹੈ, ਐਦਾਂ ਦੇ ਜਿਹੜੇ ਕਰਟਨ ਹੁੰਦੇ ਨਾ, ਇਹ ਵੈਸੇ ਮੈਨੂੰ ਔਨਲਾਈਨ ਇਹਦੇ ਵਿੱਚ ਮੈਂ ਗੁਰਸ਼ੀਨ ਦੇ ਡਾਈਪਰ ਮੰਗਵਾਏ ਸੀਗੇ, ਕਾਫੀ ਅੱਛੀ ਕੁਆਲਿਟੀ ਦੇ ਡੱਬੇ ਹੁੰਦੇ ਆ, ਮੈਂ ਸੁੱਟਦੀ ਨਹੀਂ ਹੁੰਦੀ ਕਿਉਂਕਿ ਇੱਦਾਂ ਦੇ ਡੱਬੇ ਤੁਸੀਂ ਔਰਗਨਾਈਜ਼ਰ ਵਾਸਤੇ ਵੀ ਯੂਜ਼ ਕਰ ਸਕਦੇ ਹੋ, ਕੱਪੜਿਆਂ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਔਰ ਨਾ ਇਹ ਇਹਦੇ ਵਿੱਚ ਮੈਂ ਅੱਜ ਸਾਰੇ ਟਵਾਏ ਦੇ ਇਕੱਠੇ ਕਰਕੇ ਰੱਖ ਦਿੱਤੇ ਆ। ਔਰ ਹਾਂ, ਇਹ ਗੱਲ ਆ ਕਿ ਮੈਨੂੰ ਥੋੜ੍ਹਾ ਜਿਹਾ ਵਧੀਆ ਨਹੀਂ ਲੱਗ ਰਿਹਾ ਇਸ ਤਰੀਕੇ ਨਾਲ ਇੱਥੇ ਪਿਆ ਹੋਇਆ। ਮੇਰੇ ਕੋਲ ਨਾ ਕੋਈ ਵੀ ਵਾਲਪੇਪਰ ਜਾਂ ਫਿਰ ਮੇਰੇ ਕੋਲ ਕੋਈ ਜਿਹੜੇ ਉਹ ਗਿਫਟ ਰੈਪਰ ਆਉਂਦੇ ਆ, ਉਹ ਪੇਪਰ ਹੈ ਨਹੀਂ ਸੀ, ਖਤਮ ਹੋ ਗਏ ਸੀਗੇ। ਅਤੇ ਮੈਂ ਸੋਚਿਆ ਫਿਲਹਾਲ ਇਹਨੂੰ ਮੈਂ ਇੱਦਾਂ ਹੀ ਰੱਖ ਦਿੰਦੀ ਹਾਂ। ਜਾਂ ਫਿਰ ਇੱਕ ਦੂਸਰਾ ਆਪਸ਼ਨ ਇਹ ਵੀ ਹੈ ਕਿ ਤੁਸੀਂ ਇਹਦੇ ਨਾਪ ਦਾ ਨਾ, ਇਸ ਬਾਕਸ ਦੇ ਨਾਪ ਦਾ ਤੁਸੀਂ ਅਗਰ ਤੁਹਾਡੇ ਕੋਲ ਕੋਈ ਪੁਰਾਣਾ ਫੈਬਰਿਕ ਹੈਗਾ ਆ, ਤੁਸੀਂ ਇਹਦਾ ਕਵਰ ਬਣਾ ਕੇ ਇਹਨੂੰ ਚੜ੍ਹਾ ਸਕਦੇ ਹੋ। ਇੱਕ ਤਾਂ ਕਵਰ ਚੜ੍ਹਾਇਆ ਹੋਇਆ ਬਹੁਤ ਸੋਹਣਾ ਲੱਗਦਾ, ਪਿਆ ਹੋਇਆ ਵੀ ਵਧੀਆ ਲੱਗਦਾ ਆ। ਕਵਰ ਚੜ੍ਹਾਉਣ ਨਾਲ ਇਹ ਹੋ ਜਾਂਦਾ ਕਿ ਅਗਰ ਕੋਈ ਵੀ ਮਿੱਟੀ ਡਸਟ ਵਗੈਰਾ ਪੈਂਦੀ ਹੈ, ਤੁਸੀਂ ਦੁਬਾਰਾ ਕਵਰ ਨੂੰ ਰਿਮੂਵ ਕਰਕੇ ਵਾਸ਼ ਕਰਕੇ ਦੁਬਾਰਾ ਤੋਂ ਤੁਸੀਂ ਰੀਯੂਜ਼ ਕਰ ਸਕਦੇ ਹੋ। ਸੋ ਮੈਨੂੰ ਥੋੜ੍ਹਾ ਜਿਹਾ ਬੈਸਟ ਤਰੀਕਾ ਲੱਗਦਾ। ਮੈਂ ਤਾਂ ਕੋਸ਼ਿਸ਼ ਕਰੂੰਗੀ ਕਿ ਮੈਂ ਨਾ ਇਹਦਾ ਕਵਰ ਹੀ ਬਣਾ ਲਵਾਂ, ਇਹਦੇ ਉੱਤੇ ਵਾਲਪੇਪਰ ਜਾਂ ਫਿਰ ਕੋਈ ਵੀ ਗਿਫਟ ਰੈਪਰ ਨਾ ਚੜ੍ਹਾਵਾਂ, ਕਿਉਂਕਿ ਗੁਰਸ਼ੀਨ ਨੂੰ ਆਦਤ ਆ, ਉਹ ਗਿਫਟ ਰੈਪਰ ਜਾਂ ਫਿਰ ਕੋਈ ਵੀ ਮੈਂ ਵਾਲਪੇਪਰ ਕਿਤੇ ਵੀ ਲਗਾ ਦਿੰਦੀ ਜਾਂ ਫਿਰ ਚੜ੍ਹਾ ਦਿੰਦੀ ਆ ਨਾ, ਉਹ ਫਾੜ ਦਿੰਦੀ, ਉਹਨੂੰ ਰਿਮੂਵ ਕਰ ਦਿੰਦੀ ਆ। ਸੋ ਇਸ ਕਰਕੇ ਫਿਲਹਾਲ ਇਹਨੂੰ ਮੈਂ ਇੱਦਾਂ ਹੀ ਛੱਡ ਦਿੱਤਾ ਹੈ ਕਿਉਂਕਿ ਇਹਦੇ ਵਿੱਚ ਮੈਂ ਟਵਾਏ ਪਾ ਕੇ ਉਹਦੇ ਸਾਂਭ ਦਿੱਤੇ ਆ। ਇਹਦੇ ਵਿੱਚ ਇਹ ਆ ਕਿ ਹੁਣ ਇੱਕ ਡੱਬੇ ਦੇ ਵਿੱਚ ਸਾਰੇ ਟਵਾਏ ਉਹਦੇ ਆ ਗਏ ਨੇ। ਥੋੜ੍ਹੀ ਜਿਹੀ ਦਿੱਕਤ ਬਸ ਗੁਰਸ਼ੀਨ ਨੂੰ ਇਹ ਆਊਗੀ ਕਿ ਇਹਦੇ ਵਿੱਚ ਨਾ ਹੁਣ ਮੈਂ ਛੋਟੇ ਵੀ ਮਿਕਸ ਕਰ ਦਿੱਤੇ, ਬੜੇ ਵੀ ਮਿਕਸ ਕਰ ਦਿੱਤੇ ਆ। ਜਦੋਂ ਵੀ ਹੁਣ ਇਹ ਖੇਡੇਗੀ ਨਾ, ਇਹ ਜ਼ਿਆਦਾਤਰ ਨਾ ਗੁਰਸ਼ੀਨ ਛੋਟੇ ਟਵਾਏ ਨਾਲ ਜ਼ਿਆਦਾ ਖੇਡਦੀ ਆ, ਬੜਿਆਂ ਨਾਲ ਥੋੜ੍ਹਾ ਜਿਹਾ ਘੱਟ ਖੇਡਦੀ ਆ। ਹੁਣ ਇਹ ਆ ਕਿ ਜਦੋਂ ਵੀ ਨੈਕਸਟ ਟਾਈਮ ਉਹ ਖੇਡੂਗੀ, ਹੁਣ ਮੈਨੂੰ ਥੋੜ੍ਹਾ ਜਿਹਾ ਤੰਗ ਕਰੂਗੀ ਕਿ ਮੈਨੂੰ ਪਹਿਲਾਂ ਇਹਦੇ ਵਿੱਚੋਂ ਸਾਰੇ ਟਵਾਏ ਕੱਢ ਕੇ ਦਿਓ ਛੋਟੇ ਵਾਲੇ। ਮੈਂ ਦੇਖੂੰਗੀ ਅਗਰ ਮੈਂ ਕੋਈ ਹੋਰ ਮੈਨੂੰ ਡੱਬਾ ਮਿਲ ਗਿਆ, ਉਹਦੇ ਵਿੱਚ ਇਹਦੇ ਮੈਂ ਛੋਟੇ ਟਵਾਏ ਰੱਖ ਦੂੰਗੀ ਔਰ ਇਹਦੇ ਡੱਬੇ ਦੇ ਵਿੱਚ ਮੈਂ ਬੜੇ ਟਵਾਏ ਰੱਖ ਦੂੰਗੀ, ਮਤਲਬ ਸੈਪਰੇਟ ਕਰ ਦੂੰਗੀ ਦੋਨਾਂ ਨੂੰ। ਉਹਨੂੰ ਵੀ ਫਿਰ ਲੱਭਣ ਔਰ ਖੇਡਣ ਦੇ ਵਿੱਚ ਈਜ਼ੀ ਰਵੇ, ਫਿਰ ਮੈਨੂੰ ਵੀ ਥੋੜ੍ਹਾ ਜਿਹਾ ਤੰਗ ਥੋੜ੍ਹਾ ਜਿਹਾ ਘੱਟ ਹੀ ਕਰੇ, ਨਹੀਂ ਤਾਂ ਫਿਰ ਨਾ ਮੇਰੇ ਫਿਰ ਬਾਕੀ ਵਾਲੇ ਕੰਮ ਰਹਿ ਜਾਂਦੇ, ਫਿਰ ਉਹ ਬਹੁਤ ਜ਼ਿਆਦਾ ਤੰਗ ਕਰਨ ਲੱਗ ਜਾਂਦੀ ਆ।
ਔਰ ਨਾ ਅੱਜ ਮੈਂ ਸੋਫੇ ਜਿਹੜੇ ਸਾਰੇ ਆਪਣੇ ਕਵਰ ਇਸ ਕਰਕੇ ਸਾਰੇ ਮੈਂ ਆਪਣੇ ਰਿਮੂਵ ਕੀਤੇ ਨੂੰ ਝਾੜੇ ਆ, ਕਿਉਂਕਿ ਨਾ ਅੱਜ ਗੁਰਸ਼ੀਨ ਨੇ ਕੀ ਕੀਤਾ ਸੀਗਾ ਕਿ ਇਹਦੇ ਉੱਤੇ ਸਾਰੇ ਜਿੰਨੇ ਬਿਸਕਿਟ ਵਗੈਰਾ, ਨਮਕੀਨ ਵਗੈਰਾ ਖਿਲਾਰੇ ਨਾ, ਹਜੇ ਨਾ ਨਮਕੀਨ ਵਗੈਰਾ ਉਤਾਰਨਾ, ਸਾਫ਼ ਕਰਨਾ ਮੈਨੂੰ ਥੋੜ੍ਹਾ ਜਿਹਾ ਈਜ਼ੀ ਲੱਗਦਾ ਆ। ਜਿਹੜੇ ਬਰੀਕ ਬਰੀਕ ਬਿਸਕਿਟ ਦੇ ਉਹ ਚੂਰਾ ਭੂਰਾ ਜਿਹਾ ਨਹੀਂ ਹੁੰਦਾ, ਉਹ ਪੂਰਾ ਬਖੇਰ ਦਿੰਦੀ ਆ ਉਹ ਕੱਪੜਿਆਂ ਨਾਲ, ਪੈਰਾਂ ਨਾਲ, ਸਾਰੇ ਪਾਸੇ। ਹੁਣ ਪਤਾ ਉਹਨੇ ਕੀ ਕੀਤਾ, ਇੱਕ ਜਗ੍ਹਾ ਬੈਠ ਕੇ ਦੂਸਰੇ ਪਾਸੇ ਚਲੇ ਗਈ। ਹੁਣ ਸਾਰੇ ਇਹਨੇ ਇਸੇ ਤਰੀਕੇ ਨਾਲ ਗੰਦੇ ਕੀਤੇ ਹੋਏ ਸੀਗੇ, ਤਾਂ ਕਰਕੇ ਨਾ ਅੱਜ ਮੈਨੂੰ ਇਹ ਸਾਰੇ ਉਤਾਰ ਕੇ, ਝਾੜ ਕੇ ਦੁਬਾਰਾ ਵਿਛਾਣੇ ਪਏ। ਔਰ ਇਹ ਮੈਨੂੰ ਵਿਛਾਣੇ ਥੋੜ੍ਹੇ ਜਿਹੇ ਬਹੁਤ ਜ਼ਿਆਦਾ ਮੁਸ਼ਕਲ ਲੱਗਦਾ, ਮਤਲਬ ਮੈਨੂੰ ਆਲਸੀ ਵਾਲਾ ਕੰਮ ਵੀ ਲੱਗਦਾ, ਥੋੜ੍ਹਾ ਜਿਹਾ ਮੈਨੂੰ ਟਫ ਕੰਮ ਲੱਗਦਾ ਇਹਨਾਂ ਨੂੰ ਮਤਲਬ ਕਵਰ ਨੂੰ ਚੜ੍ਹਾਉਣਾ। ਕਵਰ ਨੂੰ ਚੜ੍ਹਾਉਣ ਦੇ ਵਿੱਚ ਮੇਰਾ ਬਹੁਤ ਸਾਰਾ ਟਾਈਮ ਚਲਿਆ ਜਾਂਦਾ ਆ। ਸੋ ਤਾਂ ਕਰਕੇ ਨਾ ਅੱਜ ਮੇਰਾ ਇਸ ਰੂਮ ਦੇ ਵਿੱਚ ਜ਼ਿਆਦਾ ਟਾਈਮ ਲੱਗ ਗਿਆ। ਵੈਸੇ ਤਾਂ ਇਹ ਵਾਲੇ ਰੂਮ ਦਾ ਮੈਂ ਵਲੌਗ ਆ ਜਿਹੜਾ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, ਉਹ ਕਾਫੀ ਮੈਂ ਡੀਪ ਕਲੀਨਿੰਗ ਇਸ ਰੂਮ ਦੀ ਕਰ ਦਿੱਤੀ ਆ। ਹੁਣ ਵੀ ਇਸ ਰੂਮ ਦੇ ਵਿੱਚ ਕੁਝ ਵੀ ਡੀਪ ਕਲੀਨਿੰਗ ਕਰਨ ਵਾਲਾ ਨਹੀਂ ਹੈਗਾ, ਬਸ ਗੁਰਸ਼ੀਨ ਦੇ ਟੋਆਏ ਸੀ ਸਾਂਭਣ ਵਾਲੇ, ਔਰ ਜਿਹੜਾ ਇਹਨੇ ਖਾ ਖਾ ਕੇ ਖਲਾਰਾ ਪਾਇਆ ਹੋਇਆ ਸੀਗਾ ਨਾ ਸੋਫਿਆਂ ਉੱਤੇ, ਬਸ ਅੱਜ ਮੈਂ ਉਹ ਚੱਕਣਾ ਸੀਗਾ। ਇਹਨੂੰ ਝਾੜ ਕੇ ਵਿਛਾਉਣਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਕਿਉਂਕਿ ਬਾਰ-ਬਾਰ ਅਸੀਂ ਵੀ ਇੱਥੇ ਬਹਿੰਦੇ ਉੱਠਦੇ ਹਾਂ, ਫਿਰ ਆਪਣੇ ਕੱਪੜੇ ਵੀ ਖਰਾਬ ਹੁੰਦੇ ਆ, ਗੰਦੇ ਹੁੰਦੇ ਸੀਗੇ। ਗੱਦੀਆਂ ਦੇ ਜਿਹੜੇ ਕਵਰ ਸੀ ਨਾ ਪਹਿਲੇ ਵਾਲੇ, ਉਹ ਮੈਂ ਮਤਲਬ ਪਹਿਲੇ ਹੀ ਰਿਮੂਵ ਕਰ ਦਿੱਤੇ ਸੀਗੇ। ਉਹ ਧੋਣੇ ਸੀਗੇ, ਮੈਨੂੰ ਥੋੜ੍ਹੇ ਜਿਹੇ ਗੰਦੇ ਲੱਗਦੇ ਸੀ। ਵੈਸੇ ਵੀ ਗੁਰਸ਼ੀਨ ਨੇ ਖਾ ਖਾ ਕੇ ਉਹਨਾਂ ਨੇ ਹੱਥ ਸਾਰੇ ਸਾਫ਼ ਕੀਤੇ ਪਏ ਸੀਗੇ। ਅੱਜ ਮੈਂ ਸੋਚਿਆ ਜਿਹੜੇ ਲਾਈਟ ਕਲਰ ਦੇ ਆਪਣੇ ਗੱਦੀਆਂ ਦੇ ਕਵਰ ਆ ਨਾ, ਇਹ ਵਿਛਾ ਲੈਂਦੀ ਹਾਂ। ਉਹਨਾਂ ਜਿਹੜੇ ਇਹ ਵਾਲੇ ਕਵਰ ਆ ਨਾ ਲਾਈਟ ਕਲਰ ਦੇ, ਇਹ ਮੈਨੂੰ ਥੋੜ੍ਹੇ ਜਿਹੇ ਸੋਫੇ ਦੇ ਕਵਰ ਦੇ ਨਾਲ ਥੋੜ੍ਹੇ ਜਿਹੇ ਮੈਨੂੰ ਜ਼ਿਆਦਾ ਵਧੀਆ ਲੱਗਦੇ ਆ। ਵੈਸੇ ਇਹ ਵਾਲੇ ਨਾ ਇਹਦੇ ਨਾਲ ਦੇ ਨਹੀਂ ਹੈਗੇ, ਜਿਹੜੇ ਇਹਦੇ ਨਾਲ ਦੇ ਆ ਉਹ ਥੋੜ੍ਹੇ ਜਿਹੇ ਡਾਰਕ ਕਲਰ ਦੇ ਆ। ਹਾਂ, ਡਾਰਕ ਕਲਰ ਦਾ ਥੋੜ੍ਹਾ ਜਿਹਾ ਇਹ ਫਾਇਦਾ ਹੋ ਜਾਂਦਾ ਆ ਕਿ ਅਗਰ ਉਹ ਥੋੜ੍ਹੇ ਬਹੁਤੇ ਗੰਦੇ ਵੀ ਹੋਣ ਨਾ ਤਾਂ ਉਹਨਾਂ 'ਚ ਪਤਾ ਨਹੀਂ ਲੱਗਦਾ। ਇਹ ਮਸਾਂ ਜ਼ਿਆਦਾ ਨਹੀਂ ਤਾਂ ਇੱਕ ਜਾਂ ਦੋ ਦਿਨ ਮਸੀਂ ਇਹਨਾਂ ਕ ਕੱਢਦੇ ਆ, ਉਸ ਤੋਂ ਬਾਅਦ ਇਹ ਗੰਦੇ ਹੋ ਜਾਂਦੇ ਆ। ਬਟ ਮੈਨੂੰ ਥੋੜ੍ਹੇ ਜਿਹੇ ਲਾਈਟ ਕਲਰ ਦੇ ਕੱਪੜੇ ਜ਼ਿਆਦਾ ਪਸੰਦ ਆ, ਸੋ ਇਸ ਕਰਕੇ ਅੱਜ ਮੈਂ ਇਹ ਵਾਲੇ ਵਿਛਾ ਦਿੱਤੇ ਆ। ਵੈਸੇ ਜਦੋਂ ਵੀ ਮੇਰਾ ਸਾਰਾ ਕੰਮ ਖਤਮ ਹੋ ਜਾਂਦਾ ਨਾ, ਫਿਰ ਮੈਂ ਇਹ ਸਾਰੇ ਕੰਮ ਕਰਦੀ ਹਾਂ। ਬਾਕੀ ਨਾ ਅਗਰ ਮੇਰੇ ਕੋਲ ਉਸ ਵਕਤ ਟਾਈਮ ਨਹੀਂ ਹੈਗਾ ਜਾਂ ਫਿਰ ਸੇਮ ਇਹੀ ਕੰਮ ਮੈਂ ਬਾਅਦ ਵਿੱਚ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਨਾ ਮੋਰਨਿੰਗ ਮੋਰਨਿੰਗ ਦੇ ਵਿੱਚ ਡਸਟਿੰਗ ਵੀ ਨਾਲ ਕਰਨੀ ਹੁੰਦੀ ਆ ਔਰ ਨਾਲ ਬਹੁਤ ਸਾਰੇ ਛੋਟੇ ਮੋਟੇ ਕੰਮ ਕਰਨ ਨੂੰ ਹੋ ਜਾਂਦੇ ਆ। ਔਰ ਮੈਂ ਨਾ ਕੋਈ ਵੀ ਘਰ ਦਾ ਕੰਮ ਬਰਡਨ ਲੈ ਕੇ ਨਹੀਂ ਕਰਦੀ, ਰਿਲੈਕਸ ਹੋ ਕੇ ਕੰਮ ਕਰਨਾ ਪਸੰਦ ਕਰਦੀ ਹਾਂ। ਔਰ ਬਸ ਅਗਰ ਮੇਰੇ ਕੋਲ ਟਾਈਮ ਹੈਗਾ ਤਾਂ ਮੈਂ ਉਸੇ ਵੇਲੇ ਸਾਰੀਆਂ ਚੀਜ਼ਾਂ ਕਰ ਲੈਂਦੀ ਹਾਂ, ਚਾਹੇ ਫਿਰ ਉਹ ਕੁਸ਼ਨ ਕਵਰ ਨੂੰ ਚੇਂਜ ਕਰਨਾ, ਚਾਹੇ ਫਿਰ ਉਹ ਸੋਫਿਆਂ ਦੇ ਕਵਰ ਨੂੰ ਵਿਛਾਉਣਾ। ਜਿੱਦਾਂ ਹੁਣ ਮੇਰੇ ਕੋਲ ਇੱਥੇ ਥੋੜ੍ਹਾ ਜਿਹਾ ਟਾਈਮ ਸੀਗਾ, ਮੈਂ ਕਿਹਾ ਹੁਣ ਮੈਂ ਨਾਲ ਨਾਲ ਇਹ ਵੀ ਕਰ ਲੈਂਦੀ ਹਾਂ, ਨਹੀਂ ਤਾਂ ਮੈਂ ਛੱਡ ਦਿੰਦੀ ਹਾਂ, ਡਿਲੇ ਕਰ ਦਿੰਦੀ ਹੁੰਦੀ ਹਾਂ। ਜਦੋਂ ਮੈਨੂੰ ਲੱਗਦਾ ਹੁੰਦਾ ਕਿ ਸਾਰਾ ਘਰ ਦਾ ਕੰਮ ਹੁਣ ਮੇਰਾ ਖਤਮ ਹੋ ਚੁੱਕਿਆ, ਫਿਰ ਲਾਸਟ ਵਿੱਚ ਮੈਂ ਇਹਨਾਂ ਨੂੰ ਵਿਛਾ ਦਿੰਦੀ ਹੁੰਦੀ ਹਾਂ। ਔਰ ਗੁਰਸ਼ੀਨ ਕਰਕੇ ਮੈਨੂੰ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਵਾ, ਕਿਉਂਕਿ ਵਿਛਾਉਂਦੇ ਸਾਰ ਹੀ ਨਾ ਉਹ ਨਾਲ ਨਾਲ ਆਪਣਾ ਜਿੰਨੇ ਵੀ ਮੈਂ ਕਵਰ ਵਿਛਾਏ ਹੁੰਦੇ ਆ ਉਹ ਸਾਰੇ ਫਿਰ ਨਾ ਰਿਮੂਵ ਵੀ ਕਰ ਦਿੰਦੀ ਆ। ਸੋ ਇਸ ਕਰਕੇ ਕਈ ਵਾਰ ਮੈਂ ਛੱਡ ਵੀ ਦਿੰਦੀ ਹੁੰਦੀ ਕਿ ਚੱਲ ਉਹ ਖੇਡਦੀ ਪਈ ਆ, ਮੈਂ ਬਾਅਦ ਵਿੱਚ ਵੀ ਵਿਛਾ ਲੂੰਗੀ। ਬਸ ਡਿਪੈਂਡ ਕਰਦਾ ਕਿ ਉਸ ਵੇਲੇ ਸਿਚੁਏਸ਼ਨ ਕਿੱਦਾਂ ਦੀ ਹੈ, ਬਸ ਉਹਦੇ ਹਿਸਾਬ ਦੇ ਨਾਲ ਹੀ ਕਰ ਲੈਂਦੀ ਹੁੰਦੀ ਹਾਂ।
ਸੋ ਨਾ ਇੱਥੇ ਮੇਰਾ ਜਿਹੜਾ ਸੀਗਾ ਸੋਫੇ ਵਾਲਾ ਕਮਰਾ ਇੱਥੇ ਡਨ ਹੋ ਚੁੱਕਿਆ ਆ ਔਰ ਬਸ ਮੇਰੀ ਡਸਟਿੰਗ ਕਲੀਨਿੰਗ ਇੱਥੇ ਤੁਹਾਨੂੰ ਦੱਸਿਆ ਸੀ ਕੁਝ ਖਾਸ ਕਰਨ ਨੂੰ ਹੈ ਨਹੀਂ। ਔਰ ਨਾ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਆ, ਮੇਰਾ ਰੂਟੀਨ ਹੁੰਦਾ ਆ, ਮੈਂ ਮਾਰਨਿੰਗ ਦੇ ਵਿੱਚ ਹੀ ਕੱਪੜੇ ਧੋਣਾ ਪ੍ਰੈਫਰ ਕਰਦੀ ਹੁੰਦੀ ਹਾਂ। ਔਰ ਨਾ ਦੂਸਰੀ ਹੈਬਿਟ, ਰੈਗੂਲਰ ਬੇਸ 'ਤੇ ਕੱਪੜਿਆਂ ਨੂੰ ਕਲੀਨ ਕਰਨਾ, ਲਾਂਡਰੀ ਰੂਟੀਨ ਵੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਫਿਰ ਚਾਹੇ ਰੂਟੀਨ ਤੁਹਾਡੀ ਕੋਈ ਵੀ ਹੋ ਸਕਦੀ ਹੈ, ਜਿਵੇਂ ਡੇਲੀ ਬੇਸਿਸ 'ਤੇ ਕੱਪੜਿਆਂ ਨੂੰ ਵਾਸ਼ ਕਰਨਾ, ਇੱਕ ਦਿਨ ਛੱਡ ਕੇ ਕੱਪੜਿਆਂ ਨੂੰ ਵਾਸ਼ ਕਰਨਾ ਜਾਂ ਫਿਰ ਵੀਕਲੀ 'ਚ ਦੋ ਵਾਰ ਕੱਪੜਿਆਂ ਨੂੰ ਵਾਸ਼ ਕਰਨਾ। ਮੈਂ ਹਮੇਸ਼ਾ ਕੀ ਕਰਦੀ ਹੁੰਦੀ ਹਾਂ, ਜਿੱਦਾਂ ਵੀਕ ਦੇ ਜਿਹੜੇ ਸੈਂਟਰ ਵਾਲੇ ਦਿਨ ਹੁੰਦੇ ਨਾ, ਮਤਲਬ ਜਿਸ ਦਿਨ ਮੇਰੇ ਰੈਗੂਲਰ ਬੇਸ 'ਤੇ ਮਤਲਬ ਕੱਪੜੇ ਵਾਸ਼ ਕਰਨ ਵਾਲੇ ਨਹੀਂ ਹੁੰਦੇ ਨਾ, ਉਸ ਦਿਨ ਮੈਂ ਪੂਰੇ ਘਰ ਦੇ ਕਰਟਨ, ਰਗਸ, ਮੈਟ ਵਗੈਰਾ ਵਾਸ਼ ਕਰ ਲੈਂਦੀ ਹਾਂ। ਔਰ ਪਤਾ ਫਿਰ ਰੈਗੂਲਰ ਕੱਪੜਿਆਂ ਦੇ ਨਾਲ ਮੈਂ ਇਹਨਾਂ ਨੂੰ ਵਾਸ਼ ਨਹੀਂ ਕਰਦੀ, ਇਹਨਾਂ ਵਾਸਤੇ ਮੈਂ ਥੋੜ੍ਹਾ ਜਿਹਾ ਐਕਸਟਰਾ ਟਾਈਮ ਹੀ ਕੱਢਦੀ ਹੁੰਦੀ ਹਾਂ। ਮੰਥਲੀ ਕਈ ਵਾਰ ਚੀਜ਼ਾਂ ਨੂੰ ਕਲੀਨ ਕਰਨਾ ਵਧੀਆ ਲੱਗਦਾ ਹੈ, ਅਗਰ ਕਿਸੇ ਦੀ ਰੂਟੀਨ ਹੈਗੀ ਹੈ ਤਾਂ ਫੋਲੋ ਕੀਤੀ ਜਾ ਸਕਦੀ ਆ, ਬਟ ਮੈਂ ਇਹ ਸਭ ਚੀਜ਼ਾਂ ਦੀ ਕੋਈ ਰੂਟੀਨ ਨਹੀਂ ਰੱਖਦੀ, ਕਿਉਂਕਿ ਜਦੋਂ ਵੀ ਮੈਨੂੰ ਇਹ ਸਾਰੀਆਂ ਚੀਜ਼ਾਂ ਗੰਦੀਆਂ ਲੱਗਦੀਆਂ ਆ, ਚਾਹੇ ਉਹ ਕਰਟਨ ਹੋਵੇ, ਬੈੱਡਸ਼ੀਟ ਹੋਵੇ, ਰਗ, ਮੈਟ, ਕੁਛ ਵੀ ਹੋਵੇ, ਮੈਂ ਨਾਲ ਦੀ ਨਾਲ ਹੀ ਵਾਸ਼ ਕਰ ਲੈਂਦੀ ਹੁੰਦੀ ਹਾਂ। ਔਰ ਫਿਰ ਮੈਂ ਟਾਈਮ ਬਿਲਕੁਲ ਵੀ ਨਹੀਂ ਦੇਖਦੀ ਕਿ ਮਾਰਨਿੰਗ ਦਾ ਹੋ ਗਿਆ ਜਾਂ ਫਿਰ ਈਵਨਿੰਗ ਦਾ। ਬੈੱਡਰੂਮ ਦੇ ਵਿੱਚ ਵੀ ਮੇਰਾ ਜ਼ਿਆਦਾ ਇੱਥੇ ਕਲੀਨਿੰਗ ਵਾਲਾ ਕੋਈ ਕੰਮ ਨਹੀਂ ਸੀਗਾ। ਮੈਂ ਪਹਿਲਾਂ ਤੋਂ ਹੀ ਕਲੀਨਿੰਗ ਦਾ ਆਪਣਾ ਸਾਰਾ ਕੰਮ ਇੱਥੇ ਨਿਪਟਾ ਲਿਆ ਸੀਗਾ। ਬੈੱਡਸ਼ੀਟ ਸੀਗੀ ਜਿਹੜੀ, ਉਹਨੂੰ ਵੀ ਮੈਂ ਰਿਮੂਵ ਕਰਕੇ ਚੰਗੀ ਤਰੀਕੇ ਨਾਲ ਝਾੜ ਕੇ ਵਿਛਾ ਦਿੱਤਾ ਆ। ਅੱਜ ਮੈਂ ਨਹੀਂ ਵਾਸ਼ ਕਰੂੰਗੀ, ਥੋੜ੍ਹਾ ਜਿਹਾ ਮੌਸਮ ਬਾਹਰ ਖਰਾਬ ਆ, ਜਿਸ ਦਿਨ ਧੁੱਪ ਨਿਕਲੂਗੀ ਉਸ ਦਿਨ ਮੈਂ ਸਾਰੇ ਕੱਪੜੇ ਵਾਸ਼ ਕਰ ਲਾਂਗੀ। ਗੁਰਸ਼ੀਨ ਦੇ ਪਾਪਾ ਦੇ ਕੁਝ ਵਾਈਟ ਵਾਲੇ ਕੱਪੜੇ ਮੈਂ ਵਾਸ਼ ਕੀਤੇ ਪਏ ਸੀਗੇ, ਥੋੜ੍ਹੇ ਜਿਹੇ ਸੀਗੇ, ਨੀਚੇ ਹੀ ਤਾਰ ਦੇ ਉੱਤੇ ਫੋਲ ਦਿੱਤੇ ਸੀਗੇ। ਮੈਂ ਕਿਹਾ ਸੁੱਕ ਗਏ ਆ, ਇਹਨਾਂ ਨੂੰ ਵੀ ਨਾਲ ਨਾਲ ਉਤਾਰ ਲੈਂਦੀ ਹਾਂ, ਜਦੋਂ ਵੀ ਟਾਈਮ ਮਿਲੂਗਾ ਫਿਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਤਹਿ ਮਾਰ ਲੂੰਗੀ। ਜਦੋਂ ਧੁੱਪ ਹੁੰਦੀ ਹੈ ਨਾ, ਉਦੋਂ ਤਾਂ ਮੈਂ ਟਾਲ ਵਗੈਰਾ ਕੋਠੇ 'ਤੇ ਪਾ ਦਿੰਦੀ ਹੁੰਦੀ ਹਾਂ। ਅੱਜ ਜਿੱਦਾਂ ਬਾਹਰ ਥੋੜ੍ਹਾ ਜਿਹਾ ਮੌਸਮ ਵੀ ਖਰਾਬ ਸੀ, ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੁੰਦੀ ਪਈ ਸੀ, ਫਿਰ ਮੈਂ ਨੀਚੇ ਹੀ ਤਾਰ ਬੰਨੀ ਹੋਈ ਹੈ, ਇੱਥੇ ਹੀ ਨੀਚੇ ਫੋਲ ਦਿੰਦੀ ਹੁੰਦੀ, ਇਹਨਾਂ ਦੀ ਸਮੈਲ ਵਗੈਰਾ ਸਾਰੀ ਨਿਕਲ ਜਾਂਦੀ ਆ। ਸ਼ਾਮ ਦਾ ਇੱਥੇ ਟਾਈਮ ਹੋ ਗਿਆ ਸੀਗਾ, ਬਸ ਮੈਂ ਬਣਾਉਣੇ ਸੀਗੇ ਡਿਨਰ ਦੇ ਵਿੱਚ ਭਰ ਕੇ ਕਰੇਲੇ, ਤੇ ਕਰੇਲਿਆਂ ਨੂੰ ਇੱਥੇ ਮੈਂ ਡੀਪ ਫਰਾਈ ਕਰਦੀ ਪਈ ਸੀਗੀ। ਔਰ ਨਾ ਕਰੇਲਿਆਂ ਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਵੀ ਮਤਲਬ ਤੇਲ ਬਚ ਜਾਂਦਾ ਨਾ, ਉਹਦੇ ਵਿੱਚ ਹੀ ਮਸਾਲਾ ਵਗੈਰਾ ਮੈਂ ਫਰਾਈ ਕਰ ਲੈਂਦੀ ਹਾਂ। ਇੱਥੇ ਨਾ ਮਸਾਲਾ ਮੇਰਾ ਅੱਸੀ ਪਰਸੈਂਟ ਤੱਕ ਕੁੱਕ ਹੋ ਚੁੱਕਿਆ ਆ। ਪਿਆਜ਼ ਵਗੈਰਾ ਤਾਂ ਮੈਂ ਗ੍ਰੈਂਡ ਕਰਕੇ ਪਾ ਦਿੱਤੇ ਸੀਗੇ ਔਰ ਜਦੋਂ ਮੇਰੇ ਨਾ ਟਮਾਟਰ ਨੂੰ ਗ੍ਰੈਂਡ ਕਰਨ ਦੀ ਵਾਰੀ ਆਈ ਤਾਂ ਲਾਈਟ ਚਲੇ ਗਈ, ਤੋ ਇੱਥੇ ਨਾ ਜਿਹੜਾ ਪਿਆਜ਼ ਸੀਗਾ ਮੈਂ ਛੋਟਾ ਛੋਟਾ ਬਰੀਕ ਕਰਕੇ ਚੌਪ ਕਰਕੇ ਮੈਂ ਇਹਦੇ ਵਿੱਚ ਪਾਇਆ। ਸੋ ਇਹਨੂੰ ਢੱਕ ਕੇ ਨਾ ਪੰਜ ਤੋਂ ਦਸ ਮਿੰਟ ਹੀ ਪਕਾਉਂਗੀ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹਾ ਜਿਹਾ ਗਰਮ ਮਸਾਲਾ ਔਰ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਉਂਗੀ ਹਰਾ ਧਨੀਆ। Then ਉਸ ਤੋਂ ਬਾਅਦ ਚੰਗੀ ਤਰੀਕੇ ਨਾਲ ਆਪਾਂ ਮਸਾਲੇ ਨੂੰ ਕਰ ਦੇਵਾਂਗੇ ਮਿਕਸ। ਮਸਾਲਾ ਹਜੇ ਬਹੁਤ ਜ਼ਿਆਦਾ ਗਰਮ ਆ ਤਾਂ ਇਹਨੂੰ ਸਾਈਡ 'ਤੇ ਮੈਂ ਰੱਖ ਦੂੰਗੀ ਢੱਕ ਕੇ ਪੰਜ ਤੋਂ ਦਸ ਮਿੰਟ। ਜਦੋਂ ਮਸਾਲਾ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ ਨਾ, ਉਸ ਤੋਂ ਬਾਅਦ ਆਪਾਂ ਕਰੇਲਿਆਂ ਦੇ ਵਿੱਚ ਮਤਲਬ ਪੂਰਾ ਮਸਾਲੇ ਨੂੰ ਆਪਾਂ ਫਿਲ ਕਰ ਦੇਵਾਂਗੇ।
ਡਸਟਿੰਗ ਕਲੀਨਿੰਗ ਕਰਨ ਤੋਂ ਬਾਅਦ ਨਾ ਮੈਂ ਦੁਪਹਿਰ ਨੂੰ ਥੋੜ੍ਹੀ ਦੇਰ ਵਾਸਤੇ ਸੋ ਗਈ ਸੀਗੀ। ਰੂਟੀਨ ਦੇ ਵਿੱਚ ਗੁਰਸ਼ੀਨ ਦੇ ਵੀ ਮੈਂ ਬਣਾਈ ਹੋਈ ਇਸੇ ਤਰੀਕੇ ਨਾਲ ਦੁਪਹਿਰ ਨੂੰ ਉਹਨੂੰ ਵੀ ਮੈਂ ਥੋੜ੍ਹੀ ਦੇਰ ਵਾਸਤੇ ਸਵਾ ਦਿੰਦੀ ਹੁੰਦੀ ਹਾਂ। ਮੈਂ ਨਾ ਥੋੜ੍ਹਾ ਜਿਹਾ ਦੁਪਹਿਰ ਨੂੰ ਘੱਟ ਹੀ ਸੌਂਦੀ ਹੁੰਦੀ ਹਾਂ। ਮੈਨੂੰ ਇਹ ਲਾਹਾ ਹੋ ਜਾਂਦਾ ਕਿ ਗੁਰਸ਼ੀਨ ਸੁੱਤੀ ਪਈ ਆ, ਅਗਰ ਮੇਰਾ ਕੋਈ ਕੰਮ ਪੈਂਡਿੰਗ ਹੈਗਾ ਜਾਂ ਫਿਰ ਮੇਰਾ ਵਲੌਗ ਦਾ ਜਾਂ ਫਿਰ ਕੋਈ ਐਡੀਟਿੰਗ ਦਾ ਕੰਮ ਪਿਆ, ਉਸ ਟਾਈਮ ਦੇ ਉੱਤੇ ਮੈਂ ਕਰ ਲੈਂਦੀ ਹੁੰਦੀ ਹਾਂ। ਔਰ ਰਾਤ ਨੂੰ ਇਹ ਹੋ ਜਾਂਦਾ ਕਿ ਰਾਤ ਨੂੰ ਮੈਂ ਇੰਨਾ ਜ਼ਿਆਦਾ ਥੱਕ ਜਾਂਦੀ ਪੂਰਾ ਦਿਨ ਕੰਮ ਕਰਨ ਤੋਂ ਬਾਅਦ, ਰਾਤ ਨੂੰ ਤਾਂ ਮੈਨੂੰ ਪਤਾ ਵੀ ਨਹੀਂ ਲੱਗਦਾ ਨੀਂਦ ਕਦੋਂ ਆ ਜਾਂਦੀ ਆ। ਸੋ ਰਾਤ ਨੂੰ ਤਾਂ ਆਪਣੀ ਪ੍ਰੋਪਰ ਨੀਂਦ ਮੈਨੂੰ ਲੱਗਦਾ ਕਿ ਲੈਣੀ ਬਣਦੀ ਹੀ ਆ। ਔਰ ਨਾ ਬਸ ਇੱਥੇ ਟਾਈਮ ਵੀ ਸ਼ਾਮ ਦਾ ਹੋ ਚੁੱਕਿਆ ਸੀਗਾ। ਕਰੇਲਿਆਂ ਵਾਲਾ ਕੰਮ ਤਾਂ ਮੇਰਾ ਆਲਮੋਸਟ ਇੱਥੇ ਖਤਮ ਹੋ ਚੁੱਕਿਆ ਆ। ਲਾਈਟ ਵੀ ਵਿੱਚ ਕਾਫੀ ਦੇਰ ਚਲੀ ਗਈ ਸੀ, ਫਿਰ ਵਿੱਚ ਜੀ ਮੈਂ ਗੁਰਸ਼ੀਨ ਨੂੰ ਵੀ ਲੈ ਕੇ ਚਲੀ ਗਈ ਸੀਗੀ ਬਾਹਰ ਥੋੜ੍ਹੀ ਦੇਰ ਵਾਸਤੇ। ਮੈਂ ਕਿਹਾ ਉਹਦਾ ਵੀ ਥੋੜ੍ਹਾ ਜਿਹਾ ਮਨ ਆ ਉੱਧਰ ਹੋ ਜਾਂਦਾ, ਕਿਉਂਕਿ ਸਾਰਾ ਦਿਨ ਉਹ ਵੀ ਘਰੇ ਖੇਲ ਖੇਲ ਕੇ ਬੋਰ ਹੋ ਜਾਂਦੀ ਆ। ਉਸ ਤੋਂ ਪਹਿਲਾਂ ਮੈਂ ਆਪਣੀ ਜਿਹੜੀ ਸ਼ਾਮ ਦੀ ਰੂਟੀਨ ਹੁੰਦੀ ਆ, ਆਪਣਾ ਚਾਹ ਦਾ ਕੱਪ ਹੀ ਮੈਂ ਮਤਲਬ ਸਬਜ਼ੀ ਨੂੰ ਤੜਕਾ ਲਗਾਉਣ ਤੋਂ ਪਹਿਲਾਂ ਚਾਹ ਦਾ ਕੱਪ ਪੀ ਲਿਆ। ਵਾਕ ਵੀ ਕਰਦੀ ਹੁੰਦੀ ਦਸ ਤੋਂ ਪੰਦਰਾਂ ਮਿੰਟ, ਜੇ ਮੇਰੇ ਕੋਲ ਟਾਈਮ ਹੈਗਾ ਮੈਂ ਸ਼ਾਮ ਨੂੰ ਕਰ ਲੈਂਦੀ, ਨਹੀਂ ਤਾਂ ਮੈਂ ਸਵੇਰੇ ਇਹ ਵਾਲਾ ਕੰਮ ਆਪਣਾ ਨਿਪਟਾ ਲੈਂਦੀ ਹੁੰਦੀ ਹਾਂ। ਔਨਲਾਈਨ ਨਾ ਮੈਂ ਬਸ ਇੱਥੇ ਕੁਛ ਸਬਜ਼ੀਆਂ ਮੰਗਵਾਈਆਂ ਹੋਈਆਂ ਸੀਗੀਆਂ, ਉਹਨਾਂ ਨੂੰ ਮੈਂ ਹੁਣ ਲੱਗਦੇ ਸਾਰ ਕੱਢ ਲੂੰਗੀ। ਔਰ ਮਿਰਚਾਂ ਵਗੈਰਾ ਸੀਗੀਆਂ ਹਰੀਆਂ, ਇਹਨਾਂ ਦੀਆਂ ਡੰਡੀਆਂ ਰਿਮੂਵ ਕਰਕੇ ਮੈਂ ਹਮੇਸ਼ਾ ਰੱਖਦੀ ਹੁੰਦੀ ਹਾਂ। ਡੰਡੀਆਂ ਨੂੰ ਰਿਮੂਵ ਕਰਨ ਦੇ ਨਾਲ ਨਾ ਜਿਹੜੀ ਮਿਰਚ ਆ ਕਾਫੀ ਲੰਬੇ ਟਾਈਮ ਤੱਕ ਚੱਲ ਜਾਂਦੀ ਆ। ਅਗਰ ਡੰਡੀਆਂ ਦੇ ਨਾਲ ਤੁਸੀਂ ਐਸੇ ਤਰੀਕੇ ਨਾਲ ਮਿਰਚਾਂ ਨੂੰ ਸਟੋਰ ਕਰਕੇ ਰੱਖ ਦਿੰਦੇ ਹੋ ਨਾ, ਤਾਂ ਮਿਰਚ ਬਹੁਤ ਜਲਦੀ ਖਰਾਬ ਹੋ ਜਾਂਦੀ ਆ। ਸੋ ਹਮੇਸ਼ਾ ਮੈਂ ਇਸੇ ਤਰੀਕੇ ਨਾਲ ਟਿਸ਼ੂ ਪੇਪਰ ਉੱਪਰ ਜ਼ਰੂਰ ਦੇ ਦਿੰਦੀ ਹੁੰਦੀ, ਤਾਂ ਕਿ ਜਿੰਨਾ ਵੀ ਮੋਇਸਚਰ ਵਗੈਰਾ ਹੁੰਦਾ ਟਿਸ਼ੂ ਅਬਜ਼ਰਵ ਕਰ ਲੈਂਦਾ। ਮਿਰਚਾਂ ਜਿਹੜੀਆਂ ਹੁੰਦੀਆਂ ਕਾਫੀ ਲੰਬੇ ਟਾਈਮ ਤੱਕ ਸਾਡੀਆਂ ਚੱਲ ਜਾਂਦੀਆਂ ਨੇ। ਸੇਮ ਇਸੇ ਤਰੀਕੇ ਨਾਲ ਟਮਾਟਰਾਂ ਨੂੰ ਵੀ ਮੈਂ ਡੱਬਿਆਂ ਦੇ ਵਿੱਚ ਸਟੋਰ ਕਰਕੇ ਰੱਖ ਲੂੰਗੀ। ਜਿਹੜੇ ਮੇਰੇ ਇੱਥੇ ਪ ਪਲਾਸਟਿਕ ਦੇ ਕੰਟੇਨਰ ਸੀਗੇ, ਇਹਨਾਂ ਵਿੱਚ ਮੈਂ ਸਿਰਫ ਸਬਜ਼ੀਆਂ ਧੋ ਕੇ ਰੱਖੀਆਂ ਹੋਈਆਂ ਸੀ, ਇਹ ਗੰਦੇ ਨਹੀਂ ਸੀਗੇ। ਇਹਨਾਂ ਨੂੰ ਵੀ ਨਾਲ ਨਾਲ ਮੈਂ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰਕੇ ਰੱਖ ਦੂੰਗੀ। ਜਿਹਦੇ ਵਿੱਚ ਮੈਂ ਮਸਾਲਾ ਗ੍ਰਾਈਂਡ ਕੀਤਾ ਸੀ ਮਿਕਸੀ 'ਚ, ਉਹ ਵੀ ਮੈਂ ਵਾਸ਼ ਕਰਕੇ ਰੱਖੀ ਸੀਗੀ, ਬਸ ਉਹਨੂੰ ਵੀ ਮੈਂ ਭਾਂਡਿਆਂ ਵਾਲੇ ਟੋਕਰੇ 'ਚ ਰੱਖ ਦੂੰਗੀ। ਨਾਲ ਨਾਲ ਮੇਰਾ ਇੱਥੇ ਕਿਚਨ ਕਾਊਂਟਰ ਉੱਤੇ ਵੀ ਖਲਾਰਾ ਨਿਪਟ ਜਾਊਗਾ। ਇੱਥੇ ਮੈਟਰ ਇਹ ਨਹੀਂ ਕਰਦਾ ਹੈਗਾ ਕਿ ਤੁਹਾਡੀ ਕਿਚਨ ਕਾਊਂਟਰ ਛੋਟਾ ਜਾਂ ਫਿਰ ਤੁਹਾਡੀ ਕਿਚਨ ਛੋਟੀ ਆ, ਬਸ ਥੋੜ੍ਹੀਆਂ ਤੁਹਾਡੀਆਂ ਆਪਣੀਆਂ ਹੀ ਕੁਛ ਇੱਦਾਂ ਦੀਆਂ ਆਦਤਾਂ ਹੁੰਦੀਆਂ ਵਾ ਜਿਹੜੀਆਂ ਮਤਲਬ ਤੁਹਾਡੇ ਕੰਮ ਕਰਨ ਦੇ ਤਰੀਕੇ ਵਿੱਚ ਪਤਾ ਲੱਗ ਜਾਂਦੀਆਂ ਨੇ। ਮੇਰੀ ਥੋੜ੍ਹੀ ਜਿਹੀ ਆਦਤ ਇੱਦਾਂ ਦੀ ਹੈਗੀ ਆ ਕਿ ਮੈਂ ਨਾਲ ਨਾਲ ਕੋਸ਼ਿਸ਼ ਕਰਦੀ ਹੁੰਦੀ ਜਿੰਨਾ ਹੋ ਸਕੇ ਆਪਣਾ ਖਲਾਰਾ ਨਿਪਟਾ ਲਵਾਂ। ਮੈਂ ਸਿਰਫ ਕੁ ਇਕੱਲੀ ਕੁਕਿੰਗ ਨਹੀਂ ਕਰਦੀ ਹੁੰਦੀ, ਕੁਕਿੰਗ ਕਰਨ ਵੇਲੇ ਸ਼ਾਮ ਨੂੰ ਕਿਚਨ ਦੇ ਵਿੱਚ ਬਹੁਤ ਸਾਰੇ ਮੈਂ ਇੱਦਾਂ ਦੇ ਛੋਟੇ ਛੋਟੇ ਕੰਮ ਕਰ ਲੈਂਦੀ ਹਾਂ, ਜਿਹੜੇ ਮਤਲਬ ਦੂਸਰੇ ਦਿਨ ਮੇਰੇ ਕਾਫੀ ਜ਼ਿਆਦਾ ਕੰਮ ਘੱਟ ਜਾਂਦਾ ਮਾਰਨਿੰਗ ਦੇ ਵਿੱਚ। ਔਰ ਬਸ ਨਾ ਇੱਥੇ ਜਿਹੜਾ ਹਰਾ ਧਨੀਆ ਸੀਗਾ ਥੋੜ੍ਹਾ ਜਿਹਾ, ਮੈਂ ਕਿਹਾ ਮੈਂ ਹੋਰ ਕੱਟ ਲੈਂਦੀ ਹਾਂ। ਵੈਸੇ ਤਾਂ ਮੈਂ ਮਸਾਲੇ ਦੇ ਵਿੱਚ ਹਰਾ ਧਨੀਆ ਪਾ ਦਿੱਤਾ ਸੀਗਾ, ਬਟ ਗਾਰਨਿਸ਼ ਵਾਸਤੇ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਇੱਥੇ ਹੋਰ ਕੱਟ ਲੈਂਦੀ ਹਾਂ।
ਮੈਨੂੰ ਇਹ ਹੁੰਦਾ ਕਿ ਹੁਣ ਮੈਂ ਕਿਚਨ ਦੇ ਵਿੱਚ ਖੜ੍ਹੀ ਹਾਂ, ਚਾਹੇ ਉਹ ਕੁਕਿੰਗ ਦਾ ਕੋਈ ਵੀ ਚੋਪਿੰਗ ਵਾਲਾ ਕੰਮ ਆ, ਚਾਹੇ ਚਾਹੇ ਕੋਈ ਵੀ ਕਲੀਨਿੰਗ ਦਾ ਕੰਮ ਆ, ਜਿੱਦਾਂ ਜਿੱਦਾਂ ਕੁਕਿੰਗ ਕਰਦੀ ਹਾਂ, ਜਿਹੜੇ ਵੀ ਕੰਟੇਨਰ ਮੇਰੇ ਵਿਹਲੇ ਹੋ ਜਾਂਦੇ ਆ, ਮੈਂ ਨਾਲ ਨਾਲ ਵਾਸ਼ ਕਰ ਲੈਂਦੀ ਹਾਂ, ਜਾਂ ਫਿਰ ਜਿਹੜੇ ਜਿਹੜੇ ਕੱਪੜੇ ਮਾਰਨ ਵਾਲਾ ਹੁੰਦਾ ਸਮਾਨ, ਉੱਥੇ ਮੈਂ ਕੱਪੜਾ ਮਾਰ ਲੈਂਦੀ। ਇੱਦਾਂ ਨਾ ਤੁਹਾਡਾ ਹੀ ਕੰਮ ਆ ਜਿਹੜਾ ਘੱਟ ਜਾਂਦਾ ਆ। ਔਰ ਅਗਰ ਤੁਸੀਂ ਨਾਲ ਨਾਲ ਇਸ ਤਰੀਕੇ ਨਾਲ ਕੰਮ ਕਰੋਗੇ ਨਾ, ਕੰਮ ਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕੰਮ ਕਿੰਨਾ ਜ਼ਿਆਦਾ ਸੀ, ਕੰਮ ਵੀ ਫਟਾਫਟ ਹੋ ਜਾਊਗੇ ਔਰ ਤੁਸੀਂ ਵਿਹਲੇ ਵੀ ਛੇਤੀ ਹੋ ਜਾਓਗੇ। ਪਹਿਲਾਂ ਮੈਂ ਕੀ ਕਰਦੀ ਹੁੰਦੀ ਸੀਗੀ, ਮਤਲਬ ਖਾਣਾ ਵਗੈਰਾ ਬਣਾ ਕੇ ਭਾਂਡੇ ਵਗੈਰਾ ਇਕੱਠੇ ਕਰਕੇ ਫਿਰ ਮਾਂਜਦੀ ਹੁੰਦੀ ਸੀ। ਵੈਸੇ ਤਾਂ ਦੇਖਿਆ ਜਾਵੇ ਤਾਂ ਮੈਨੂੰ ਉੱਦਾਂ ਵੀ ਮਤਲਬ ਕੰਮ ਕਰਨਾ ਜ਼ਿਆਦਾ ਔਖਾ ਨਹੀਂ ਲੱਗਦਾ, ਔਰ ਮੈਂ ਅਗਰ ਭਾਂਡੇ ਇਕੱਠੇ ਕਰਕੇ ਮਾਂਜਾਂ ਤਾਂ ਵੀ ਮੈਂ ਮਾਂਜ ਹੀ ਲੈਂਦੀ, ਮੈਨੂੰ ਜ਼ਿਆਦਾ ਕੋਈ ਔਖਾ ਕੰਮ ਨਹੀਂ ਲੱਗਦਾ। ਹਾਂ, ਬਟ ਇਹ ਅਗਰ ਤੁਸੀਂ ਨਾਲ ਨਾਲ ਕਰ ਲੈਂਦੇ ਹੋ ਫਿਰ ਤਾਂ ਹੋਰ ਵੀ ਜ਼ਿਆਦਾ ਬੈਟਰ ਹੋ ਜਾਂਦਾ ਆ। ਧਨੀਆ ਵਗੈਰਾ ਵੀ ਬਸ ਇੱਥੇ ਮੇਰਾ ਆਲਮੋਸਟ ਕੱਟ ਹੋ ਚੁੱਕਿਆ ਆ। ਧਨੀਆ ਵਗੈਰਾ ਮੈਂ ਤਾਂ ਨਾਲ ਹੀ ਕੱਟ ਲਿਆ ਸੀਗਾ। ਮੈਂ ਕਿਹਾ ਹੁਣ ਕਿਚਨ ਦੇ ਉੱਤੇ ਸਾਫ਼ ਵੀ ਕਰਨੀ ਆ, ਉਸ ਤੋਂ ਪਹਿਲਾਂ ਮੈਂ ਕਿਹਾ ਇਹ ਵਾਲਾ ਕੰਮ ਵੀ ਮੇਰਾ ਖਤਮ ਹੋ ਜਾਊਗਾ, ਨਾਲੇ ਭਾਂਡੇ ਵਿਹਲੇ ਹੋ ਜਾਊਗੇ। ਔਰ ਨਾ ਆਟਾ ਮੈਂ ਇੱਥੇ ਪਹਿਲੇ ਹੀ ਗੁੰਨ ਚੁੱਕੀ ਹਾਂ, ਆਟੇ ਵਾਲਾ ਮੇਰਾ ਕੰਮ ਹੈ ਨਹੀਂ। ਟਾਈਮ ਦੇ ਨਾਲ ਮੈਂ ਵਿਹਲੀ ਹੋ ਗਈ ਸੀਗੀ, ਕਿਉਂਕਿ ਨਾ ਫਿਰ ਜਿਹੜਾ ਬਲੈਕ ਆਊਟ ਦਾ ਵੀ ਚੱਕਰ ਪੈ ਗਿਆ ਸੀਗਾ, ਉਹਦੇ ਕਰਕੇ ਨਾ ਲਾਈਟ ਦਾ ਥੋੜ੍ਹਾ ਜਿਹਾ ਡਰ ਸੀਗਾ ਕਿ ਲਾਈਟ ਚਲੇ ਜਾਣੀ ਆ। ਤਾਂ ਕਰਕੇ ਨਾ ਇੱਥੇ ਮੈਂ ਕੋਸ਼ਿਸ਼ ਕਰਦੀ ਸੀ, ਮੈਂ ਕਿਹਾ ਮੈਂ ਸ਼ਾਮ ਨੂੰ ਟਾਈਮ ਦੇ ਨਾਲ ਖਾਣਾ ਬਣਾ ਵਗੈਰਾ ਬਣਾ ਕੇ ਵਿਹਲੀ ਹੋ ਜਾਵਾਂ। ਔਰ ਬਸ ਉਸ ਤੋਂ ਬਾਅਦ ਰਾਤ ਨੂੰ ਰੂਟੀਨ ਮੇਰੀ ਆਹੀ ਹੁੰਦੀ ਹੈ ਕਿ ਖਾਣਾ ਵਗੈਰਾ ਖਾ ਕੇ ਆਪਣੀ ਕਿਚਨ ਕਲੀਨ ਕਰਕੇ ਭਾਂਡੇ ਵਗੈਰਾ ਮਾਂਜ ਕੇ ਫਿਰ ਮੈਂ ਸੌਂਦੀ ਹੁੰਦੀ ਹਾਂ। ਸੋ ਇਹ ਸੀਗੀ ਜੀ ਅੱਜ ਦੀ ਮੇਰੀ ਰੂਟੀਨ। ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵਧੀਆ ਐਂਡ ਹੈਲਪਫੁਲ ਲੱਗੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਜਾਇਓ। ਮੈਂ ਤੁਹਾਨੂੰ ਮਿਲੂੰਗੀ ਜਲਦੀ ਹੀ ਅਗਲੇ ਵਲੌਗ ਦੇ ਵਿੱਚ। Lots of love, the mommy life. Take care, bye bye.